ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਤੋਂ ਇੱਕ ਬਹੁਤ ਹੀ ਰੂਹ ਕੰਬਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਖਬਰ ਇਹ ਹੈ ਕਿ ਬਾਰਾਂ ਸਾਲ ਪਹਿਲਾਂ ਇੱਕ ਔਰਤ ਨੇ ਆਪਣੇ ਹੀ ਪੁੱਤਰ ਨੂੰ ਗਲਾ ਘੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਆਪਣੇ ਹੀ ਕਮਰੇ ਦੇ ਵਿੱਚ ਉਸ ਦੀ ਲਾਸ਼ ਨੂੰ ਦੱਬ ਦਿੱਤਾ ਅਤੇ ਕਲਯੁਗੀ ਮਾਂ ਆਪਣੇ ਆਸ਼ਕ ਨਾਲ ਮਿਲ ਕੇ ਪੰਜਾਬ ਛੱਡ ਕੇ ਭਗੌੜੀ ਹੋ ਗਈ। ਇਸ ਕਲਯੁਗੀ ਮਾਂ ਦਾ ਨਾਮ ਰਣਜੀਤ ਕੌਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹੁਣ ਪੁਲਿਸ ਨੇ ਉਸ ਦੇ ਆਸ਼ਕ ਸਮੇਤ ਕਾਬੂ ਕਰ ਲਿਆ। ਸਾਲ ਦੋ ਹਜ਼ਾਰ ਚੌਦਾਂ 'ਚ ਰਣਜੀਤ ਕੌਰ ਨੇ ਆਪਣੇ ਚੌਦਾਂ ਸਾਲ ਦੇ ਪੁੱਤਰ ਸੰਦੀਪ ਸਿੰਘ ਨੂੰ ਆਪਣੇ ਆਸ਼ਕ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਆਪਣੇ ਹੀ ਘਰ ਦੇ ਕਮਰੇ 'ਚ ਉਸ ਦੀ ਲਾਸ਼ ਨੂੰ ਦੱਬ ਦਿੱਤਾ। ਮ੍ਰਿਤਕ ਦੇ ਤਾਏ ਨੂੰ ਸ਼ੱਕ ਹੋਣ ਤੇ ਉਸ ਨੇ ਰਣਜੀਤ ਕੌਰ ਨੂੰ ਸੰਦੀਪ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ, ਪਰ ਰਣਜੀਤ ਕੌਰ ਨੇ ਤਿੰਨ ਮਹੀਨੇ ਤੱਕ ਕੋਈ ਸੂਹ ਨਾ ਲੱਗਣ ਦਿੱਤੀ। ਸ਼ੱਕ ਹੋਣ ਤੇ ਮ੍ਰਿਤਕ ਦੇ ਤਾਏ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਅਤੇ ਮਾਮਲਾ ਵੀ ਦਰਜ ਹੋਇਆ। ਬਾਰਾਂ ਸਾਲਾਂ ਬਾਅਦ ਦੋਨੋਂ ਰਣਜੀਤ ਕੌਰ ਅਤੇ ਉਸ ਦਾ ਆਸ਼ਕ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਕਾਫੀ ਸਮਾਂ ਇਹ ਦੋਨੋਂ ਪੰਜਾਬ ਤੋਂ ਬਾਹਰ ਆਗਰਾ ਦੇ ਵਿੱਚ ਰਹਿੰਦੇ ਰਹੇ, ਪਰ ਪਿਛਲੇ ਕੁਝ ਸਮੇਂ ਤੋਂ ਜਲੰਧਰ ਦੇ ਵਿੱਚ ਆ ਕੇ ਰਹਿਣ ਲੱਗੇ ਸੀ। ਰਣਜੀਤ ਕੌਰ ਦੇ ਆਸ਼ਕ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਵੇਂ ਉਹਨਾਂ ਦੋਹਾਂ ਨੇ ਰਲ ਕੇ ਇਸ ਮਾਸੂਮ ਨੂੰ ਮੌਤ ਦੇ ਘਾਟ ਉਤਾਰਿਆ। ਹੁਣ ਪੁਲਿਸ ਇਹਨਾਂ ਦੋਹਾਂ ਨੂੰ ਘਟਨਾ ਵਾਲੀ ਥਾਂ ਤੇ ਲਿਆ ਕੇ ਸ਼ਨਾਖਤ ਕਰ ਰਹੀ ਹੈ ਅਤੇ ਮ੍ਰਿਤਕ ਸੰਦੀਪ ਸਿੰਘ ਦੇ ਕੰਕਾਲ ਕੱਢੇ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਹਰੀਸ਼ ਕੁਮਾਰ ਨੇ ਪੂਰੀ ਕਹਾਣੀ ਦੱਸੀ।
ਗੇਟ ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ, ਤੇ ਦੋ ਕਮਰੇ ਇੱਧਰ ਹੀ, ਠੀਕ ਆ।
ਹੂੰ ਹੂੰ ਤੇ ਕੀ ਹੋਇਆ ਕੀ ਸੀ ਉਦੋਂ?
ਹੁਣ ਮੈਨੂੰ
ਕੀ ਗੱਲ ਹੋਈ ਸੀ? ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਸੀ, ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਹੂੰ ਕਿੱਦਾਂ ਮਾਰਿਆ?
ਹਾਂਜੀ, ਮੈਂ ਫਿਰ ਇਹਨੇ ਇਹਨੇ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ।
ਹੂੰ।
ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ।
ਸਤਨਾਮ ਸਿੰਘ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ, ਇੱਦਾਂ ਵੀ ਉਹ ਹੀ ਇੱਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ
ਹਾਂ
ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਇਹ ਹਟਦਾ ਤੇ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ ਹਾਂ
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨੱਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮੁੰਡੇ ਤੇ ਇੰਨਾ ਤਾਂ ਨਹੀਂ ਪਤਾ ਸੀ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲਗਭਗ।
ਹੂੰ। ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਏ ਹਾਂ।
ਹੂੰ। ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ।
ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਹੂੰ। ਫਿਰ ਇਹ ਤੁਸੀਂ ਸਾਰਾ ਉਹ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ ਇਹ ਲੜਦੀ ਰਹਿੰਦੀ ਹੁੰਦੀ ਨਾ ਉੱਥੇ ਵੀ।
ਹੂੰ।
ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਸਾਡੇ ਮਾਣਯੋਗ D I G border range doctor Nanak Singh ji I P S ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ, ਜਿਹੜਾ ਕਿ ਦੋ ਹਜ਼ਾਰ ਚੌਦਾਂ ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ।
ਮਾਂ ਪੁੱਤਾਂ ਦਾ ਰਿਸ਼ਤਾ
ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ।
ਪਰ ਜਦੋਂ ਕੋਈ ਇਨਸਾਨ ਹਵਸ ਦੀਆਂ ਹੱਦਾਂ ਪਾਰ ਕਰ ਜਾਂਦਾ, ਅਸੀਂ ਬੜੇ ਆਖੀ ਕੀਤੇ ਨੇ, ਘਰ ਵਾਲੇ ਨੂੰ ਵੀ ਔਰਤਾਂ ਮਾਰ ਦਿੰਦੀਆਂ ਨੇ, ਜਿਹਦੇ ਵਿੱਚ ਭਰਾਵਾਂ ਨੂੰ ਵੀ ਮਾਰ ਦਿੰਦੀਆਂ ਨੇ, ਏਦਾਂ ਵੀ ਮਾਰ ਦਿੰਦੀਆਂ।
ਤੇ ਉਸ ਟਾਈਮ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ ਤਿੰਨ ਸੌ ਚੌਂਹਠ ਚੌਂਤੀ ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ।
ਕੁਝ ਹੋ ਰਿਹਾ ਪਰ ਦੂਜਾ ਹੈਗਾ, ਪਰ ਇਸ ਨਿਰਦਈ ਮਾਂ ਨੇ ਮਾਂ ਤੇ ਪੁੱਤ ਦੇ ਰਿਸ਼ਤੇ ਨੂੰ ਕਿਸੇ ਕਲੰਕਿਤ ਕੀਤਾ ਹੈ, ਸ਼ਰਮਸਾਰ ਕੀਤਾ ਹੈ ਔਰ ਸਿਰਫ ਔਰ ਸਿਰਫ ਜਿਸਮ ਦੀ ਭੁੱਖ ਮਿਟਾਉਣ ਵਾਸਤੇ, ਜਿਸਮ ਦੀ ਭੁੱਖ
ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਬਣਾਇਆ।
ਆਖਦਾ ਕਿ ਚੌਦਾਂ ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ, ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।